ਲੋਕ ਆਮ ਹੀ ਕਹਿੰਦੇ ਨੇ ਵੀ ਆਪਾਂ ਨੂੰ ਖੇਤੀ ਨੇ ਕੀ ਦਿੱਤਾ। ਅੱਜ ਆਪਾਂ ਤੁਹਾਨੂੰ ਦੱਸਦੇ ਹਾਂ ਵੀ ਖੇਤੀ ਆਪਾਂ ਨੂੰ ਕੀ ਕੀ ਦਿੰਦੀ ਆ। ਅੱਜ ਸਵੇਰ ਦੇ ਅਸੀਂ ਛੇ ਵਜੇ ਦੇ ਲੱਗੇ ਹੋਏ ਹਾਂ। ਇਹ ਜਗ੍ਹਾ ਇੱਕ ਕਨਾਲ ਜਗ੍ਹਾ ਦੇ ਵਿੱਚ ਆਪਾਂ ਕਹੀ ਨਾਲ ਜਿਹੜੀ ਵੱਟਾਂ ਪਾਈਆਂ ਨੇ। ਇੱਕ ਸਭ ਤੋਂ ਪਹਿਲਾਂ ਜਿਹੜੀ ਖੇਤੀ ਆਪਾਂ ਨੂੰ ਸਵੇਰੇ ਸਾਝਰੇ ਉੱਠਣ ਦਾ ਬਲ ਬਖਸ਼ਦੀ ਆ। ਅੱਗੇ ਆਪਣੇ ਬਜ਼ੁਰਗ ਖੇਤਾਂ ਦੇ ਵਿੱਚ ਬਹੁਤ ਜਲਦੀ ਉੱਠਦੇ ਹੁੰਦੇ ਸੀ ਅਤੇ ਆਪਣੀ ਫਸਲ ਦੇ ਉੱਪਰ ਨੂੰ ਗੇੜਾ ਮਾਰਦੇ ਸੀ, ਉਹਦੇ ਨਾਲ ਆਪਣੀ ਜਿਹੜੀ ਵੋਕ ਆ ਜਾਂ ਸੈਰ ਆ ਉਹ ਹੋ ਜਾਂਦੀ ਸੀ। ਹੁਣ ਜਿਹੜਾ ਉਹ ਤੋਂ ਬਾਅਦ ਆ ਕੇ ਕਹੀ ਚਲਾਉਂਦੇ ਜਾਂ ਆਪਣਾ ਕੰਮ ਕਾਰ ਕਰਦੇ ਸੀ, ਉਹ ਆਪਾਂ ਨੂੰ ਜਿੰਮ ਵਾਲਾ ਕੰਮ ਕਰਦਾ ਸੀ। ਹੁਣ ਆਪਾਂ ਲੱਖਾਂ ਰੁਪਈਆ ਜਿੰਮ ਦੇ ਵਿੱਚ ਦੇ ਕੇ ਆਪਾਂ ਆਪਣੀ ਸਿਹਤ ਬਣਾਉਣ ਜਾਂਦੇ ਹਾਂ, ਜਦ ਕਿ ਇੱਥੇ ਆਪਣੇ ਇੱਕ ਆਹ ਜਿਹੜੀ ਸੰਦ ਆ ਕਹੀ, ਇਕੱਲੀ ਕਹੀ ਆਪਾਂ ਨੇ ਦੋ ਘੰਟੇ ਚਲਾ ਲਈ, ਆਪਣੀ ਸਾਰੀ ਵਰਜਿਸ਼ ਹੋ ਜਾਂਦੀ ਆ। ਸਾਨੂੰ ਢਾਈ ਕੁ ਘੰਟੇ ਹੋ ਗਏ ਸਵੇਰੇ ਕਹੀ ਚਲਾਉਂਦੇ, ਤੁਸੀਂ ਗਰਮੀ ਦੇਖ ਸਕਦੇ ਹੋ। ਸਾਰਾ ਜਿਹੜਾ ਸਰੀਰ ਦੀ ਵਰਜਿਸ਼ ਆ ਉਹ ਇਹ ਕਹੀ ਕਰਵਾ ਦਿੰਦੀ ਆ। ਖੇਤੀ ਆਪਾਂ ਨੂੰ ਉਹ ਅਨਪੂ ਅਨਮੋਲ ਚੀਜ਼ਾਂ ਦਿੰਦੀ ਆ ਜਿਹੜੀਆਂ ਕਿ ਦਾ ਕੋਈ ਬਜਾ ਕੋਈ ਬਾਜ਼ਾਰ ਦੇ ਵਿੱਚ ਜਾਂ ਮੁੱਲ ਨਹੀਂ ਹੈਗਾ। ਸਿਹਤ, ਸਵੇਰੇ ਕੁਦਰਤ ਨੂੰ ਦੇਖਣ ਦਾ ਨਜ਼ਾਰਾ, ਇਹ ਚੀਜ਼ਾਂ ਆਪਾਂ ਨੂੰ ਖੇਤੀ ਬਖਸ਼ਦੀ ਆ। ਇਕੱਲਾ ਪੈਸਾ ਹੀ ਨਹੀਂ ਖੇਤੀ ਬਖਸ਼ਦੀ ਹੈਗੀ ਅਤੇ ਆਪਾਂ ਨੂੰ ਹੋਰ ਬਹੁਤ ਸਾਰੀਆਂ ਚੀਜ਼ਾਂ ਬਖਸ਼ਦੀ ਆ ਅਤੇ ਖੇਤੀ ਨੂੰ ਨਿੰਦਣਾ ਬੰਦ ਕਰੀਏ।